ਚੱਕ ਨਹੀਂ ਰਹੇ। ਜੇ ਮੱਖਣ ਸਿੰਘ ਆਪ ਜਾਂ ਕੋਈ ਉਹਨਾਂ ਦਾ ਸਾਥੀ ਮੇਰੀ ਆਵਾਜ਼ ਸੁਣਦਾ ਹੋਵੇ ਤੇ ਮੱਖਣ ਸਿੰਘ ਪਲੀਜ਼ ਆਪਣੇ ਘਰ ਕੰਟੈਕਟ ਕਰਨ, ਉਹਨਾਂ ਦੇ ਘਰ ਦੇ ਬਹੁਤ ਪਰੇਸ਼ਾਨ ਹਨ। ਹੁਣ ਮੈਂ ਬੇਨਤੀ ਕਰਾਂ ਜਸਵੀਰ ਸਿੰਘ ਜੀ ਲਿੱਟਾਂ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਜ਼ਿਲ੍ਹਾ ਕਪੂਰਥਲਾ, ਕਿ ਉਹ ਪੰਜ ਮਿੰਟ ਲਈ ਆਪਣੇ ਵਿਚਾਰ ਕਿਸਾਨ ਵੀਰਾਂ ਨਾਲ ਸਾਂਝੇ ਕਰਨਗੇ। ਉਸ ਤੋਂ ਬਾਅਦ ਜਿੰਨਾ ਦਾਸ ਨੂੰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਇਸ ਮੰਚ ਦੀ ਸੇਵਾ ਕਰਨ ਦਾ ਸਟੇਜ ਸਕੱਤਰ ਦਾ ਸਮਾਂ ਸੀ, ਉਹ ਸਮਾਪਤ ਹੈ। ਉਸ ਤੋਂ ਬਾਅਦ ਰਣਜੀਤ ਸਿੰਘ ਜੀ ਰਟੈਂਡਾ ਨਵਾਂ ਸ਼ਹਿਰ ਬੀਕੇਯੂ ਲੱਖੋਵਾਲ, ਉਹ ਅੱਗੇ ਸਟੇਜ ਦੀ ਕਾਰਵਾਈ ਚਲਾਉਣਗੇ ਜੀ।
ਜਿਹੜੇ ਬਾਈਆਂ ਨੇ ਭੂਰੇ ਵੰਡੇ, ਉਹਨਾਂ ਦਾ ਧੰਨਵਾਦ।
ਜਿਹੜੇ ਵੀਰਾਂ ਨੇ ਭੂਰੀਆਂ ਲੋਈਆਂ ਵੰਡੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਕਿਸਾਨ ਸੰਯੁਕਤ ਮੋਰਚੇ ਵੱਲੋਂ। ਬਹੁਤ ਬਹੁਤ ਧੰਨਵਾਦ ਜੀ।
ਜਬੀ ਬਾਣ ਲਾਗੇ ਤਬੀ ਰੋਸ ਜਾਗੇ। ਮੈਂ ਕਹਾਂਗਾ ਮੋਦੀ, ਤੁਸੀਂ ਕਹਿਣਾ ਕਿਸਾਨ ਵਿਰੋਧੀ। ਮੋਦੀ, ਮੋਦੀ, ਮੋਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਤਿਕਾਰਯੋਗ ਬਹੁਤ ਵੱਖ-ਵੱਖ ਬੁਲਾਰੇ ਬੋਲ ਗਏ ਆ, ਮੈਂ ਸੁਣ ਰਿਹਾ ਸੀ। ਇੱਕ ਪਾਸੇ ਤੇ ਆਪਾਂ ਕਹਿ ਰਹੇ ਆ ਮੋਦੀ ਕਿਸਾਨ ਵਿਰੋਧੀ, ਤੇ ਇੱਕ ਇੱਕ ਆਪਾਂ ਸਟੇਜ ਤੋਂ ਕਹਿ ਰਹੇ ਆ ਮੋਦੀ ਸਾਹਿਬ, ਤੇ ਸਾਹਿਬ ਅਖਵਾਉਣ ਦਾ ਮੋਦੀ ਹੱਕਦਾਰ ਹੈ? ਜੇ ਨਹੀਂ ਨਹੀਂ ਤੇ ਫਿਰ ਇੱਕ ਜੈਕਾਰਾ ਛੱਡੋ, ਮੋਦੀ ਦੇ ਖਿਲਾਫ ਛੱਡੋ। ਬੋਲੇ ਸੋ ਨਿਹਾਲ। ਮੈਂ ਮੇਰੇ ਜਿਹੜੇ ਵੱਡੇ ਬੁਲਾਰੇ ਆ ਉਹਨਾਂ ਨੂੰ ਬੇਨਤੀ ਕਰਦਾ, ਮੋਦੀ ਨੂੰ ਤੁਸੀਂ ਸਾਹਿਬ ਨਾ ਕਹੋ। ਸਾਹਿਬ ਸੀ ਮੇਰਾ ਕਲਗੀਆਂ ਵਾਲਾ, ਸਾਹਿਬ ਸੀ ਮੇਰਾ ਗੁਰੂ ਤੇਗ ਬਹਾਦਰ, ਸਾਹਿਬ ਸੀ ਮੇਰਾ ਹਿੰਦ ਦੀ ਚਾਦਰ, ਸਾਹਿਬ ਸੀ ਮੇਰਾ ਗੁਰੂ ਨਾਨਕ, ਜਿਹਨੇ ਖੇਤੀ ਕੀਤੀ ਸੀ, ਉੱਤਮ ਖੇਤੀ ਮੱਧਮ ਵਪਾਰ ਨਖੇਧ ਚਾਕਰੀ। ਗੁਰੂ ਨਾਨਕ ਦੇਵ ਮੇਰੇ ਸ਼ਹਿਨਸ਼ਾਹ ਪਿਤਾ, ਜੋ ਪਹਿਲੀ ਪਾਤਸ਼ਾਹੀ, ਉਹਨਾਂ ਨੇ ਖੇਤੀ ਨੂੰ ਉੱਤਮ ਦੱਸਿਆ, ਉਹਨਾਂ ਨੇ ਖੇਤੀ ਨੂੰ ਦਰਜਾ ਦਿੱਤਾ। ਉਹਨਾਂ ਪਾਕਿਸਤਾਨ ਦੀ ਧਰਤੀ ਕਰਤਾਰਪੁਰ ਦੇ ਵਿੱਚ ਬਹੁਤ ਵੱਡਾ ਖੇਤੀ ਦਾ ਹਲ ਚਲਾਇਆ।
ਇਹ ਮੋਦੀ ਜਿਹੜੀ ਮੋਦੀ ਸਰਕਾਰ, ਬੀਜੇਪੀ ਦੀ ਨਿਕੰਮੀ ਸਰਕਾਰ, ਇਹ ਮਤ ਸੋਚੇ ਕਿਸਾਨਾਂ ਤੋਂ ਬਾਜ਼ਾਰ ਮੈਂ ਬਚ ਜਾਗੀ। ਇਹ ਸਾਡਾ ਭਾਰਤ ਆ, ਹਿੰਦੁਸਤਾਨ ਮਤ ਕਿਹਾ ਕਰੋ, ਇਹ ਸਾਡਾ ਇੰਡੀਆ ਆ। ਭਾਰਤ ਏਕ ਧਰਮ ਅਨੇਕ। ਇਸ ਕਰਕੇ ਅਸੀਂ ਭਾਰਤ ਦੇ ਵਾਸੀ ਆ, ਅਸੀਂ ਭਾਰਤ ਨੂੰ ਰਹਿਣਾ ਪਸੰਦ ਕਰਦੇ ਆ। ਉਹਦੇ ਵਿੱਚ ਅਸੀਂ ਜੈ ਜਵਾਨ ਜੈ ਕਿਸਾਨ ਦੇ ਨਾਰੇ ਨਾਲ ਜੀ ਰਹੇ ਆ। ਨਾ ਅਸੀਂ ਜੈ ਜਵਾਨ ਤੋਂ ਬਗੈਰ ਰਹਿ ਸਕਦੇ ਆ। ਜਿੱਥੇ ਸਾਡੇ ਜੈ ਜਵਾਨ ਚਾਈਨਾ, ਬੰਗਲਾਦੇਸ਼, ਪਾਕਿਸਤਾਨ ਦੀ ਜਿਹੜਾ ਸਰਹੱਦ ਦੇ ਉੱਤੇ ਖਲੋਤੇ ਆ, ਅਸੀਂ ਰਾਤ ਨੂੰ ਸਰਾਣੇ ਬਾਹ ਦੇ ਕੇ ਸੌਂਦੇ ਆ। ਅਸੀਂ ਸ਼ਾਂਤਮਈ ਦੇ ਪ੍ਰਤੀਕ ਆ। ਸਾਡੇ ਦੇਖੋ ਜਿਹੜੇ ਮੈਂ ਕਿਸਾਨ ਵੀਰ, ਸਾਡੇ ਬੱਚੇ ਆ, ਬਜ਼ੁਰਗ ਆ, ਆਪਾਂ ਹੁਣ ਨਹੀਂ, ਪਹਿਲਾਂ ਤੋਂ ਹੀ ਸ਼ਾਂਤੀ ਲੈ ਕੇ ਆਏ ਆ। ਸਾਡੇ ਗੁਰੂ ਨਾਨਕ ਨੇ ਸ਼ਾਂਤੀ ਆਂਦੀ, ਸਾਡੇ ਸ਼ਹੀਦ ਭਗਤ ਸਿੰਘ ਨੇ ਸ਼ਾਂਤੀ ਆਂਦੀ। ਸਾਡੇ ਦੇਖੋ ਜਿਹੜਾ ਬਾਬਰ ਤੇ ਜਾਬਰ ਨੇ ਗੁਰੂ ਸਾਹਿਬ ਨੂੰ ਦੇਖੋ ਉਹ ਚੱਕੀਆਂ ਪਿਹਾਈਆਂ ਨਹੀਂ ਸੀ, ਗੁਰੂ ਸਾਹਿਬ ਦੀਆਂ ਚੱਕੀਆਂ ਆਪ ਪੀਸੀਆਂ ਗਈਆਂ ਸੀ। ਸਾਡੇ ਹੋਰ ਜਿੰਨੇ ਵੱਡੇ ਗੁਰੂ ਸਾਹਿਬ ਪੀਰ ਪੈਗੰਬਰ, ਉਹਦੇ ਵਿੱਚ ਗੁਰੂ ਰਾਮ ਸਿੰਘ ਜਿਹੜਾ ਨਾਮਧਾਰੀ, ਜਿਹੜੇ ਸਿੰਘਾਂ ਨੇ ਛਿਆਹਠ ਕੂਕਿਆਂ ਨੇ ਮਲੇਰਕੋਟਲੇ ਦੀ ਧਰਤੀ ਦੇ ਉੱਤੇ ਇੱਕ ਸ਼ਾਂਤਮਈ ਦੇਖੋ ਜਾ ਰਹੇ ਸੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਰਾਏਕੋਟ ਸ਼ਹੀਦ ਕੀਤਾ ਗਿਆ, ਅੰਮ੍ਰਿਤਸਰ ਸ਼ਹੀਦ ਕੀਤਾ ਗਿਆ। ਉਹਦੇ ਵਿੱਚ ਸਾਡੇ ਵੱਖ-ਵੱਖ ਸ਼ਾਂਤੀ ਦੇ ਜਿਹੜੇ ਵੱਡੇ ਵੱਡੇ ਪੈਗੰਬਰ ਰਹੇ ਸੀ, ਉਹਦੇ ਵਿੱਚ ਅਜੇ ਵੀ ਸਾਡੀ ਜਿਹੜੀ ਜੰਗ ਆ ਬੜੇ ਸਮਝ ਨਾਲ ਚੱਲ ਰਹੀ ਆ। ਸਾਨੂੰ ਜਿਹੜੀਆਂ ਸਾਡੀਆਂ ਨਿਕੰਮੀਆਂ ਸਰਕਾਰਾਂ, ਜਿਹੜੇ ਸਾਡੇ 'ਚ ਗਲਤ ਜਿਹੜੇ ਬੰਦੇ ਅਨਸਰ ਵੜੇ ਆ, ਉਹ ਸਾਨੂੰ ਕਦੀ ਅੱਤਵਾਦੀ ਕਹਿੰਦੇ ਆ, ਕਦੀ ਵੱਖਵਾਦੀ ਕਹਿੰਦੇ ਆ। ਕੀ ਪੰਜਾਬ ਦਾ ਕਿਸਾਨ ਕਦੀ ਸਾਨੂੰ ਕਾਂਗਰਸੀ ਕਹਿੰਦੇ ਆ, ਕਦੀ ਸਾਨੂੰ ਹੋਰ ਏਜੰਟ ਕਹਿੰਦੇ ਆ। ਕੀ ਅਸੀਂ ਵੱਖਵਾਦੀ ਆ? ਇੱਕ ਸੌ ਪੈਂਤੀ ਕਰੋੜ ਲੋਕਾਂ ਦਾ ਢਿੱਡ ਭਰ ਰਹੇ ਆ, ਉਹ 'ਚ ਵੀਹ ਕਰੋੜ ਲੋਕੀ ਭੁੱਖੇ ਸੌ ਰਹੇ ਆ, ਭੁੱਖੇ। ਇਹ ਸਾਡੇ ਦੇਸ਼ ਦਾ ਮੇਰੇ ਮੂੰਹੋਂ ਪ੍ਰਧਾਨ ਮੰਤਰੀ ਜਿਹੜਾ ਕਹਿਣ ਦਾ, ਜਿਹੜੀ ਮੇਰੀ ਜ਼ੁਬਾਨ ਜਿਹੜੀ ਆ ਨਹੀਂ ਆ ਇਜਾਜ਼ਤ ਦੇ ਰਹੀ, ਜਿਹੜਾ ਮੋਦੀ ਆ ਕਿਸਾਨ ਵਿਰੋਧੀ ਆ। ਉਹਨਾਂ ਗਰੀਬਾਂ ਬਾਰੇ ਕੀ ਸੋਚ ਰਿਹਾ? ਕਿਸਾਨ ਦਿਨ ਰਾਤ ਜਿਹੜਾ ਆ ਹਲ ਚਲਾ ਰਿਹਾ, ਇੰਨੀ ਠੰਡ 'ਚ ਬੈਠੇ ਆ। ਸਾਡੇ ਕਈ ਜਿਹੜੇ ਕਿਸਾਨ ਉਹ 'ਚ ਬਿਮਾਰ ਵੀ ਹੋ ਚੁੱਕੇ ਆ, ਦਵਾਈਆਂ ਵੱਖ-ਵੱਖ ਲੰਗਰ ਲੱਗੇ ਆ। ਉਹਦੇ ਵਿੱਚ ਮੈਂ ਖਾਸ ਕਰਕੇ ਮੇਰੇ ਐਨ ਆਈ ਵੀਰ ਜਿਹੜਾ ਵਿਦੇਸ਼ਾਂ ਦੀਆਂ ਧਰਤੀ ਤੇ ਬੈਠੇ ਆ, ਆ ਮੇਰੇ ਜ਼ਿਲ੍ਹਾ ਕਪੂਰਥਲੇ ਦੇ ਵੀ ਦੋ ਕਿਸਾਨ ਹਵਾਈ ਅੱਡੇ ਤੋਂ ਉੱਤਰ ਕੇ ਦਿੱਲੀ ਤੋਂ ਸਿੱਧੇ ਸਾਡੇ ਮੋਰਚੇ 'ਚ ਆਏ ਆ। ਉਹਨਾਂ ਨੇ ਵੀ ਦੇਖੋ ਇੱਥੇ ਬਹੁਤ ਆ ਕੇ ਵੱਡੇ ਲੰਗਰ 'ਚ ਸਾਡਾ ਹਿੱਸਾ ਪਾਇਆ। ਮੈਂ ਬਾਹਰ ਆਉਂਦਿਆਂ ਦੇ ਵੀ ਜਿਹੜੇ ਵੀਰ, ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ ਸਾਡੀ ਦੇਖੋ ਹਿੱਕ ਥਾਪੜ ਰਹੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਕਿਤੇ ਇੱਥੇ ਜਲੇਬੀਆਂ ਦੇ ਲੰਗਰ ਲਾਏ ਆ, ਕਿਤੇ ਇੱਥੇ ਬਦਾਮਾਂ ਦੇ ਲੰਗਰ ਲਾਏ ਆ, ਕਿਤੇ ਖੀਰਾਂ ਦੇ ਲੰਗਰ ਲਾਏ ਆ। ਅਸੀਂ ਇਸ ਤੋਂ ਵੱਡੀ ਹੋਰ ਸ਼ਾਂਤੀ ਕੀ ਲੈ ਕੇ ਆਉਣੀ ਆ? ਜਿਹੜਾ ਗੁਰੂ ਨਾਨਕ ਦਾ ਲੰਗਰ ਚੱਲ ਰਿਹਾ, ਉਹਦੇ ਵਿੱਚ ਅਸੀਂ ਕਹਿ ਰਹੇ ਆ ਵੀ ਸਿੱਖ ਛਕੇ ਜਾਂ ਹਿੰਦੂ ਛਕੇ ਜਾਂ ਮੁਸਲਮਾਨ ਛਕੇ ਜਾਂ ਦੂਜਾ ਨਾ ਛਕੇ। ਬਾਬੇ ਨਾਨਕ ਨੇ ਇੱਕ ਪੰਗਤ 'ਚ ਬਿਠਾ ਕੇ ਇਹ ਲੰਗਰ ਦੀ ਫਤੀਕ ਛਕਾਈ ਸੀ, ਤੇ ਫਿਰ ਅਸੀਂ ਸ਼ਾਂਤੀ ਦੇ ਪੁੰਜ ਕਿਉਂ ਨਾ ਹੋਏ? ਸਾਨੂੰ ਮਤ ਆਖਿਆ ਜਾਵੇ ਵੱਖਵਾਦੀ, ਸਾਨੂੰ ਮਤ ਆਖਿਆ ਜਾਵੇ ਅੱਤਵਾਦੀ। ਅਸੀਂ ਭਾਰਤ ਦੇ ਕਿਸਾਨ ਆ, ਮਜ਼ਦੂਰ ਆ, ਆੜ੍ਹਤੀ ਆ, ਵੱਖ-ਵੱਖ ਧਰਮਾਂ ਤੋਂ, ਵੱਖ-ਵੱਖ ਜਥੇਬੰਦੀਆਂ ਤੋਂ ਇੱਥੇ ਆ ਕੇ ਭਾਰਤ ਦੇਸ਼ ਦੀ ਸੇਵਾ ਕਰ ਰਹੇ ਆ ਔਰ ਭਾਰਤ ਦੀ ਅਸੀਂ ਰੀੜ੍ਹ ਦੀ ਹੱਡੀ ਆ। ਇਸ ਕਰਕੇ ਮੇਰਾ ਸਮਾਂ ਹੋ ਗਿਆ। ਮੈਂ ਫੇਰ ਜਿੰਨੇ ਵੀ ਕਿਸਾਨ ਵੀਰ ਆਏ ਹੋ, ਇਹ ਜਿਹੜੀ ਸਰਕਾਰ ਆ ਬੜੀਆਂ ਕੋਝਾ ਚੱਲ ਰਹੀ ਆ। ਮੈਂ ਤੁਹਾਨੂੰ ਬੀਜੇਪੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ, ਜਿੰਨਾ ਚਿਰ ਸਾਨੂੰ ਸਾਡਾ ਹੱਕ ਨਾ ਮਿਲਿਆ, ਛੇ ਛੇ ਮਹੀਨੇ ਦਾ ਰਾਸ਼ਨ, ਸਾਲ ਸਾਲ ਦਾ ਰਾਸ਼ਨ, ਅੱਜ ਮੇਰੀਆਂ ਭੈਣਾਂ ਮੇਰੇ ਕਪੂਰਥਲੇ 'ਚ ਬੜੀ ਵੱਡੀ ਪੱਧਰ ਤੇ ਮੇਰੀਆਂ ਧੀਆਂ, ਮੇਰੀਆਂ ਬੀਬੀਆਂ ਬੜਾ ਵੱਡਾ ਮੋਰਚਾ ਲੈ ਕੇ ਕਾਦੀਆਂ ਯੂਨੀਅਨ 'ਚ ਹਿੱਸਾ ਪਾਉਣ ਵਾਸਤੇ ਆਈਆਂ ਨੇ। ਉਹਨਾਂ ਵੀ ਯਕੀਨ ਦਿਵਾਇਆ ਸੀ ਮੇਰੀਆਂ ਬੱਚੀਆਂ ਨੇ, ਭਾਵੇਂ ਛੇ ਮਹੀਨੇ ਮੋਰਚਾ ਲੱਗ ਜੇ, ਭਾਵੇਂ ਸਾਲ ਲੱਗ ਜੇ, ਆਪਣਾ ਹੱਕ ਲੈ ਕੇ ਜਾਵਾਂਗੇ। ਆਪਣਾ ਹੱਕ ਮੰਗ ਰਹੇ ਆ, ਕੋਈ ਭੀਖ ਨਹੀਂ ਮੰਗ ਰਹੇ। ਬੋਲੇ ਸੋ ਨਿਹਾਲ। ਇਸ ਕਰਕੇ ਮੈਂ ਜਿਹੜਾ ਆਪਣਾ ਭਾਸ਼ਣ ਨੂੰ ਅੰਤ ਦੇ ਰਿਹਾ ਵਾ, ਔਰ ਫਿਰ ਦੁਬਾਰਾ ਮੈਂ ਆਪਣੇ ਬੱਚਿਆਂ ਨੂੰ, ਆਪਣੇ ਵੀਰਾਂ ਨੂੰ, ਆਪਣੇ ਜਿਹੜੇ ਸਾਡਾ ਸਾਡੀ ਡੰਗੋਰੀ ਦਾ ਸਹਾਰਾ ਨੇ, ਉਹਨਾਂ ਨੂੰ ਇਹ ਕਹਾਂਗਾ ਸ਼ਾਂਤਮਈ ਰੱਖੋ। ਸਾਡੇ ਤੇ ਗਲਤ ਅਨਸਰ ਵੜੇ ਆ, ਗਲਤ ਨਾਂ ਲੈ ਰਹੇ ਆ, ਪਰ ਉਹਦੇ ਵਿੱਚ ਅਸੀਂ ਸ਼ਾਂਤਮਈ ਪੂਰਵਕ ਜੰਗ ਜਿੱਤ ਕੇ ਪੰਜਾਬ ਦੀ ਧਰਤੀ ਨੂੰ ਜਾਵਾਂਗੇ। ਸ਼ਾਇਦ ਮਤ ਸੋਚੇ ਮੋਦੀ ਸਰਕਾਰ, ਇਹ ਅੱਜ ਅਸੀਂ ਪਹਿਲੀ ਵਾਰੀ ਜੰਗ ਨਹੀਂ ਲੜਨ ਲੱਗੇ, ਸੱਤ ਸੌ ਸਾਲ ਪਹਿਲਾਂ ਵੀ ਹੋ ਗਿਆ ਜੰਗ ਲੜਦਿਆਂ ਨੂੰ।
ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ, ਜਿੰਨਾ ਚਿਰ ਇੱਕ ਤਿੰਨ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਮੈਂ ਤੀਹ ਜਥੇਬੰਦੀਆਂ ਨੂੰ ਵਧਾਈ ਦੇਣੀ ਚਾਹੁੰਦਾ, ਜਿਹੜਾ ਬੜੇ ਪਿਆਰ ਦੇ ਨਾਲ, ਬੜਾ ਸਤਿਕਾਰ ਨਾਲ, ਬੜਾ ਗਲਵੱਕੜੀ 'ਚ ਲੈ ਕੇ ਰੋਜ਼ ਮੀਟਿੰਗਾਂ ਕਰਦੇ ਆ ਔਰ ਜਿੱਥੇ ਇੱਕ ਦੂਜੇ ਨੂੰ ਕਹਿੰਦੇ ਉੱਥੇ ਹੀ ਜਾਂਦੇ ਆ। ਕਿਸਾਨ ਵੀਰੋ, ਜੋ ਸਾਨੂੰ ਤੀਹ ਜਥੇਬੰਦੀਆਂ ਸੱਦਾ ਦੇਣਗੀਆਂ, ਅਸੀਂ ਉਹਨਾਂ ਦੇ ਨਾਲ ਚੱਲਣਾ। ਸਤਿ ਸ੍ਰੀ ਅਕਾਲ। ਮੈਂ ਦੋ ਦੋ ਨਾਰੇ ਲਾਵਾਂਗਾ। ਬੀਜੇਪੀ ਸਰਕਾਰ ਮੁਰਦਾਬਾਦ, ਅੰਬਾਨੀ ਅਡਾਨੀ ਮੁਰਦਾਬਾਦ, ਦੇਸ਼ ਭਰ ਦੇ ਕਿਸਾਨੋ ਇੱਕ ਹੋ ਜਾਓ, ਦੇਸ਼ ਭਰ ਦੇ ਕਿਸਾਨੋ ਇੱਕ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜਸਵੀਰ ਸਿੰਘ ਜੀ ਲਿੱਟਾ। ਸੋ ਹੁਣ ਮੈਂ ਰਣਜੀਤ ਸਿੰਘ ਰਟੈਂਡਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸੰਗਤਾਂ ਦੀ ਡੇਢ ਘੰਟੇ ਦੇ ਲਈ ਸਟੇਜ ਦੀ ਸਕੱਤਰਤਾ ਨੂੰ ਸੰਭਾਲਣ ਦੇ ਲਈ ਡਿਊ- ਡਿਊ- ਡਿਊਟੀ ਲੱਗੀ ਹੈ। ਉਹਦੇ ਸੰਬੰਧ ਵਿੱਚ ਪਹਿਲਾਂ ਮੈਂ ਫਤਿਹ ਤੁਹਾਡੇ ਨਾਲ ਸਾਂਝੀ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੁਝ ਵੀਰਾਂ ਦੇ ਵੱਲੋਂ ਸਟੇਜ ਨੂੰ ਜੋ ਮਾਈਕ ਸਹਾਇਤਾ ਆਈ ਹੈ, ਇਸ ਪ੍ਰਕਾਰ ਆ। ਬਲਵੀਰ ਸਿੰਘ ਲੰਬੜਦਾਰ ਅਤੇ ਨਾਲ ਉਹਨਾਂ ਦੇ ਗੁਰਵਿੰਦਰ ਸਿੰਘ, ਪਿੰਡ ਤਾਜਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਉਹਨਾਂ ਵੱਲੋਂ ਸਤਾਈ ਸੌ ਰੁਪਏ ਦੀ ਸੇਵਾ ਆਈ ਹੈ। ਅਤੇ ਨਾਲ ਹੀ ਆ ਕਿਸੇ ਕੋਲ ਚਾਬੀ ਆ, ਕਿਸੇ ਦੀ ਚਾਬੀ ਆ ਮੋਟਰਸਾਈਕਲ ਦੀ ਗੁੰਮ ਹੋਈ ਹੋਈ ਤਾਂ ਸਾਡੇ ਕੋਲੋਂ ਲੈ ਸਕਦਾ। ਗੁਰਮੀਤ ਸਿੰਘ ਜ਼ਿਲ੍ਹਾ ਲੁਧਿਆਣੇ ਤੋਂ ਪੰਜ ਸੌ ਰੁਪਏ ਦੀ ਸੇਵਾ ਆਈ ਹੈ ਸਟੇਜ ਨੂੰ, ਬਹੁਤ ਬਹੁਤ ਧੰਨਵਾਦ। ਹਰਦੀਪ ਕੌਰ ਯੂ ਐਸ ਏ ਜ਼ਿਲ੍ਹਾ ਗੁਰਦਾਸਪੁਰ ਤੋਂ ਗਿਆਰਾਂ ਹਜ਼ਾਰ ਰੁਪਏ ਦੀ ਸੇਵਾ ਆਈ ਹੈ, ਬਹੁਤ ਬਹੁਤ ਧੰਨਵਾਦ।